ਬਾਬਾ ਦੀਪ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਸੀ ਤਾਂ ਹੀ ਪਰੇਵ ਪ੍ਰਾਪਤ ਹੋਇਆ ਸੀ 500 ਸਿੰਘਾਂ ਨੂੰ ਨਾਲ ਲੈ ਕੇ ਤੁਰੇ ਸਨ ਬਾਬਾ ਜੀ ਜਿਸ ਵੇਲੇ ਦੰਦਮਾ ਸਾਹਿਬ ਤੋਂ ਤੁਰੇ ਹੈ ਹਰੀਕੇ ਪੱਟਣ ਤੇ ਆਉਂਦੇ ਆ 5000 ਸਿੰਘਾਂ ਦੀ ਗਿਣਤੀ ਹੋ ਗਈ ਸੀ ਇਥੇ ਅੰਮ੍ਰਿਤਸਰ ਤੱਕ ਪਹੁੰਚਦਾ ਕੇਵਲ ਠਾਥੀ ਸਿੰਘ ਸ਼ਹੀਦ ਹੋਏ ਸੀ ਬਾਕੀ ਸਾਰੇ ਬਚ ਗਏ ਸਨ ਇੰਨੀ ਭਾਜੜ ਪਾਈ ਸੀ ਅਫਗਾਨੀ ਦੀ ਫੌਜ ਨੂੰ ਸੋ ਜਿਹੜਾ ਮਨਜੀਤ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਸੰਗਮਰਮਰ ਦਾ ਖੜਾ ਬਣਿਆ ਹੋਇਆ ਹੈ ਉਹ ਉਸ ਵੇਲੇ ਜਿਹੜੇ 88 ਸਿੰਘ ਬਾਬਾ ਜੀ ਦੇ ਨਾਲ ਸ਼ਹੀਦ ਹੋਏ ਸੀ ਸੋ ਉਹਨਾਂ ਦੀ ਯਾਦਗਾਰ ਵਿੱਚੋਂ ਥੜਾ ਬਣਿਆ ਹੋਇਆ ਹੈ ਬਾਬਾ ਜੀ ਦਾ ਸੀਸ ਜਦੋਂ ਪਰ ਕਰਨੇ ਵਾਲੇ ਥਾਂ ਤੇ ਪਹੁੰਚੇ ਐ ਪਹਿਲਾ ਜਿਸ ਵੇਲੇ ਸੀਸ ਕੱਟਿਆ ਗਿਆ ਸੀ ਮੀਤ ਜਥੇਦਾਰ ਸੀ ਪਾਜ ਨੱਥਾ ਸਿੰਘ ਜੀ ਉਹਨਾਂ ਨੇ ਬੇਨਤੀ ਕੀਤੀ ਜੀ ਬਾਬਾ ਜੀ ਆਪ ਜੀ ਦਾ ਪਰਨੁਖੀ ਕਹੇ ਦਰਬਾਰ ਸਾਬ ਜਾਵਾਂਗੇ ਤਾਂ ਉਸ ਵੇਲੇ ਬਾਬਾ ਨੱਥਾ ਸਿੰਘ ਜੀ ਦੇ ਇਹ ਬਚਨ ਸੁਣ ਕੇ ਸੋ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ੜੀ ਤੇ ਰੱਖ ਕੇ ਅੱਗੇ ਜਦੋਂ ਸ਼ੁਰੂ ਕੀਤਾ ਸੀ ਤੇ ਜਿਸ ਵੇਲੇ ਇੱਥੇ ਪਹੁੰਚੇ ਬਾਬਾ ਨੱਤਾ ਸਿੰਘ ਜੀ ਨਾਲ ਸਨ ਉਸ ਵੇਲੇ ਉਹਨਾਂ ਨੇ ਕਹਿ ਕੇ ਬਾਬਾ ਜੀ ਤੁਹਾਡਾ ਬਚਨ ਪੂਰਾ ਹੋ ਗਿਆ ਆਪਾਂ ਸਰੋਵਰ ਤੇ ਆ ਗਏ ਹਾਂ ਕਿ ਜਿਹੜਾ ਪ੍ਰਕਰਮ ਐ ਜਿਥਾ ਬਣਿਆ ਇੱਥੇ ਬਾਬਾ ਜੀ ਆਪਣਾ ਸੀਸ ਰੱਖ ਕੇ ਤੇ ਸਤਿਗੁਰੂ RAM DAS ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਕੇ ਜਕਾਰਾ ਛੱਡ ਕੇ ਸਰੀਰ ਸ਼ਾਂਤ ਕੀਤਾ ਸੀ ਇੱਥੋਂ ਮੁੜ ਕੇ ਸਰੀਰ ਸਾਰਾ ਸਨੇਹ ਤੇ ਸੀਸ ਦੇ ਲਿਜਾ ਕੇ ਜਿਹੜਾ ਬਾਅਦ ਚਾਚੀਵਿੰਡ ਗੁਰਦੁਆਰਾ ਬਣਿਆ ਸੀਸਗੰਜ ਦੇ ਬਾਬਾ ਜੀ ਦਾ ਉੱਥੇ ਲਿਜਾ ਕੇ ਸੰਸਕਾਰ ਕੀਤਾ ਸੀ ਬਾਕੀ ਜਿਹੜੇ 88 ਸਿੰਘ ਇੱਥੇ ਚੱਬੇ ਤੋਂ ਗਾਣ ਕੇ ਸ਼ਹੀਦ ਹੋਏ ਸਨ ਉਹਨਾਂ ਦੀ ਪਰਤਾਲ ਕਰਕੇ ਉਹਨਾਂ ਦਾ ਜਿਹੜਾ ਸੋ ਸਨਸਕਾਰ ਕੀਤਾ ਗਿਆ ਉਹ ਜਿਹੜਾ ਮਨਜੀਤ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਥੜਾ ਬਣਾ ਜਿੱਥੇ ਨਿੰਮ ਸਿੰਘ ਰਗੜਾ ਲਾਉਂਦੇ ਰਹਿੰਦੇ ਸਾਰੀ ਦਿਹਾੜੀ ਉੱਥੇ ਸਸਕਾਰ ਕੀਤਾ ਸੀ ਉਹ 88 ਸਿੰਘਾਂ ਦੀ ਯਾਦਗਾਰ ਵਿੱਚ ਇਹ ਥੜਾ ਬਣਿਆ ਖਾਸਾ ਜੀ ਇਸ ਤਰ੍ਹਾਂ ਸਮਝ ਲੈਣਾ ਸਮਾਜ ਆ ਕਹਿੰਦੇ ਹਨ ਪਰੇ ਜੋਗ ਹੈ ਇੱਜਤ ਵਾਲੇ ਤੇ ਅੱਗੇ ਵੀ ਧੰਤਾਂ ਦੇ ਜੋਗ ਇੱਜਤ ਵਾਲੇ ਹਨ ਐਸੇ ਮਹਾਪੁਰਖਾਂ ਦੇ ਨਾਲ ਮਲਾਉਣਾ ਕਰੋ ਨਿਰਵਕਾਰ ਤੇ ਮੇਰੇ ਛਕਾਂ ਦੇ ਨਾਲ ਇਸ ਬਿਨ ਘੜੀ ਨਾ ਜੀਵੋ ਇਸ ਪਰਮੇਸ਼ਰ ਤੋਂ ਬਿਨਾਂ ਘੜੀ ਵੀ ਨਹੀਂ ਜਾਉਣਾ ਹੁੰਦਾ ਬਿਨ ਨਾਵੇਂ ਮਰ ਜਾਓ ਪਰਮੇਸ਼ਰ ਦੇ ਨਾਮ ਤੋਂ ਜਪੇ ਤੋਂ ਬਗੈਰ ਸਾਡਾ ਮਰਨਾ ਹੁੰਦਾ ਆਖਾਂ ਜੀਵਾਂ ਵਿਸਰਾ ਮਰ ਜਾਓ ਮੈਂ ਅੰਧਲੇ ਨਾਮ ਨਾ ਵੀਸਰਾ ਸੱਚੇ ਪਾਤਸ਼ਾਹ ਸੰਨ ਕਿਰਪਾ ਕਰੋ ਅਸੀਂ ਅੰਨੇ ਹਾਂ ਸਾਡੇ ਮਨਬੁੱਧ ਰੂਪ ਨੇਤਰਾਂ ਵਿੱਚ ਵਿਚਾਰ ਦੀ ਨਿਗ੍ਹਾ ਨਹੀਂ ਭਰਵੇਂ ਫੋਲੇ ਪੈ ਚੁੱਕੇ ਹਨ ਸਾਨੂੰ ਅੰਦੇ ਗਿਆਨੀਆਂ ਨੂੰ ਤੇਰਾ ਨਾਮ ਨਾ ਕਰੇ ਵੀ ਭੁੱਲੇ ਕਿਰਪਾ ਕਰਦੇਓ ਏਕ ਟਿੱਕੀ ਹੰਕਾਰ ਜਾਓ ਜਿਵੇਂ ਟੇਕ ਟਿੱਕੀ ਟੇਕ ਓਟ ਲਿਆ ਕਰਕੇ ਟਕਾ ਕਰਕੇ ਘਰ ਨੂੰ ਜਾਂਦਾ ਹਨ ਛੋਟੀ ਟੇਕ ਹੈ ਓਟ ਜਿਹੜਾ ਉਹਨੂੰ ਟੇਕ ਟਿੱਕੀ ਟੇਕ ਓਟ ਹੈ ਛੋਟੀ ਤੇ ਟਿੱਕੀ ਟਕਾਉਂਦਾ ਰੱਖਦਾ ਜਿੱਥੇ ਅੱਗੇ ਉਹ ਓਟ ਦੇ ਨਾਲ ਟਕਾ ਟਕਾ ਕਰਕੇ ਗਾਹ ਨੂੰ ਘਰ ਨੂੰ ਜਾਂਦਾ ਹੈ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਸੀ ਅੰਨੇ ਹਾਂ ਮਨਬੋਧ ਰੂਪ ਨੇਤਰਾਂ ਦੇ ਵਿੱਚ ਨਹੀਂ ਕਿਰਪਾ ਕਰਕੇ ਆਪਣੀ ਭਗਤੀ ਰੂਪ ਜਾ ਅਥਵਾ ਨਾਮ ਮੰਗ ਲੈ ਹਰ ਨਾਮ ਲੱਕੀ ਟੋਹਣੀ ਰੋ ਸਹਿਜ ਕੀ ਟੇਕ ਨਾਮੋਹਾ ਮੋਹਣੀ ਸੱਚੇ ਪਾਤਸ਼ਾਹ ਤੇਰਾ ਨਾਮ ਰੂਪੀ ਸੋਟੀਆ ਸਾਡੇ ਵਿਚਾਰ ਰੂਪੀ ਮਨ ਦੇ ਸੰਕਲਪ ਵਕਰ ਰੂਪੀ ਹੱਥਾਂ ਦੇ ਵਿੱਚ ਇਹ ਟੇਕ ਓਟ ਲੈ ਕਰਕੇ ਟਿੱਕੀ ਟਕਾ ਕੇ ਟੋ ਟੋ ਕਰਕੇ ਅਸੀਂ ਸੱਚਖੰਡ ਰੂਪੀ ਘਰ ਨੂੰ ਜਾਣਾ ਚਾਹੁੰਦੇ ਹਾਂ ਸਾਡੀ ਬਿਰਤੀ ਬਾਸ਼ ਬਿਰਤੀ ਜਿਹੜੀ ਹੈ ਅਖੰਡ ਚੇਤਨ ਦੇ ਜਿਹੜੀ ਹੈ ਇਹ ਸੱਚੇ ਪਾਤਸ਼ਾਹ ਤੇਰੀ ਸਰੂਪ ਦੀ ਸਖਿਆ ਦਾ ਰੂਪ ਘਰ ਨੂੰ ਜਾਣਾ ਚਾਹੁੰਦੀ ਹੈ ਕਿਰਪਾ ਕਰੋ ਜਾਣਾ ਕਰੀਏ ਏਕ ਟਿਕੀ ਘਰ ਜਾਓ ਏਕ ਨਾਮ ਦੀ ਓਟ ਟਿਕੀ ਟਕਾ ਕੇ ਵਿਚਾਰ ਕਰਨੀ ਘਰ ਅੰਤ ਕਾਰਨ ਇਹਦੇ ਦੁਆਰਾ ਜਾਣਾ ਚਾਹੁੰਦੇ ਆ ਸਤਖੰਡ ਨੂੰ ਗੁਰੂ ਜਨਾਕਾ ਅੰਦਲਾ ਮਾਲਕ ਨੇ ਭਾਈਆ ਗੁਰੂ ਹੀ ਅੰਨਾ ਹੋਵੇ ਚੇਲੇ ਨਾਹੀ ਠਾ ਗੁਰੂ ਨੇ ਚੇਲੇ ਨੂੰ ਜਗਾ ਕਿੱਥੇ ਮਿਲਣੀ ਆਪ ਖਾਤੇ ਚ ਡਿਗੇਗਾ ਨਾਲ ਹੀ ਚੇਲੇ ਨੂੰ ਵੀ ਡੋਬ ਦੇਵੇਗਾ ਇਸੇ ਪ੍ਰਕਾਰ ਗੁਰੂ ਗੁਰੂ ਜਨਾਕਾ ਅੰਦਲਾ ਭਾਈ ਜਿੰਨਾਂ ਦਾ ਗੁਰੂ ਹੀ ਅੰਨਾ ਹੈ ਜਿੰਨਰੇ ਕੋਲ ਸਰਤੀ ਤੇ ਸਿਮਰਤੀ ਰੂਪ ਇਹ ਨੇਤਰੀ ਨਹੀਂ ਹਾਨ ਚੇਲੇ ਨਹੀਂ ਠਾ ਕੋਮੇ ਚੇਲਿਆਂ ਨੂੰ ਕਿੱਥੇ ਥਾਂ ਮਿਲਣਾ ਉਹ ਵੀ ਨਰਕ ਵਿੱਚ ਹੀ ਪੈਣਗੇ ਜੀ ਨਰਕ ਤੋਰਗੇ ਪਏ ਆ ਬੇਨ ਸਤਗੁਰ ਨਾਉ ਨਾ ਪਾਈਆ ਸਤਗੁਰ ਤੋਂ ਬੇਰਾ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ ਧੰਨ ਸਤਗੁਰਤਾ ਭਾਵਿਆ ਰਾਧਾ ਸਵਾਮੀ ਤੇ ਲਾਲ ਕੁਰਤੀ ਵਾਲੇ ਝੂਠੇ ਸੌਦੇ ਵਾਲੇ ਲਿਖਦੇ ਫਿਰਦੇ ਆ ਪਰ ਪੂਰਨ ਸਤਗੁਰ ਤੋਂ ਦਿਨਾਂ ਨਾਮ ਦੀ ਪ੍ਰਾਪਤੀ ਨਹੀਂ ਆ ਜੜਾਤ ਖੜ ਗਿਆ ਦੋ ਤਿੰਨ ਤੇ ਲਾਲ ਕੁਰਤੀ ਆ ਟੂਠੇ ਸੌਦੇ ਵਾਲੇ ਨੇ ਦੁਕਾਨ ਹੀ ਬੰਦ ਕਰ ਦਿੱਤੀ ਸਰਸੇ ਵੱਲੋਂ ਕਿ 6 ਮਹੀਨੇ ਬਾਅਦ ਕਿ ਕਰੋਪੀ ਦੇ ਦਿਨ ਬਿਨ ਸਤਗੁਰ ਨਾਉ ਨਾ ਪਾਈਐ ਸਤ ਸਲਾਹ ਰਹਿਣ ਵਾਲੇ ਗੁਰੂ ਚੇਤਨ ਸਰੂਪ ਤੋਂ ਦਿਨਾ ਵਾਹਿਗੁਰੂ ਨਾਮ ਦੀ ਪ੍ਰਾਪਤੀ ਨਹੀਂ ਬਿਨ ਨਾਵੈ ਕਿਆ ਸਵਾਉ ਤੇ ਨਾਮ ਜਪੇ ਤੋਂ ਬਗਾਰ ਕਿਆ ਕੀਆ ਸਵਾਉ ਪ੍ਰਯੋਜਨ ਕੁਝ ਵੀ ਨਹੀਂ ਕਿਆ ਸਵਾਉ ਕੀਆ ਸਵਾਉ ਸਵਾਦ ਕੋਈ ਵੀ ਸਵਾਦ ਪ੍ਰਾਪਤ ਨਹੀਂ ਹੁੰਦਾ ਕੋਈ ਪਰਜੋਜਨ ਪੂਰਾ ਨਹੀਂ ਹੁੰਦਾ ਨਾਮ ਤੋਂ ਬਗੈਰ ਆਏ ਗਿਆ ਪਛਤਾਵਨਾ ਓ ਆਇਆ ਜੰਮ ਕੇ ਗਿਆ ਮਰ ਕੇ ਅੰਤ ਨੂੰ ਪਛਤਾਉਣਾ ਹੀ ਪੈਂਦਾ ਹ ਕਿਸ ਤਰ੍ਹਾਂ ਜਿਵੇਂ ਸੁញੇ ਘਰ ਕਾਓ ਜੇ ਸੁញਿਆ ਘਰ ਚ ਕਾ ਆ ਜਾਵੇ ਉਥੇ ਕਿਹੜਾ ਕੋਈ ਮੁੰਡੇ ਖੇਡਦੇ ਜੀ ਤ ਟੁਕੜਾ ਲੈ ਕੇ ਉਹਨੇ ਖਾ ਲੈਣਾ ਹੈ ਐਸੀ ਹਾਲਤ ਹੁੰਦੀ ਆ ਫੇਰ ਪੜ ਇਹ ਗਿਆ ਪਛਤਾਵਨਾ ਜਿਹੜੇ ਭਾਈ ਅਗਿਆਨੀਆਂ ਨਾ ਅੰਨਾ ਦੇਮੁਖ ਗੁਰੂ ਤੋਂ ਉਹ ਆਇਆ ਜਮ ਕੇ ਤੇ ਮਰ ਕੇ ਚਲਿਆ ਗਿਆ ਜਿਉ ਸੁੰញੇ ਘਰ ਕਾਓ ਉਸ ਤੋਣਾ ਆਉਂਦਾ ਜਿਵੇਂ ਸੁੰញੇ ਘਰ ਵਿੱਚ ਇਸੇ ਤਰ੍ਹਾਂ ਜਿਹੜਾ ਦੇਮੁਖ ਹੈ ਜਾਂ ਮਨਮੁਖ ਹੈ ਉਹ ਸੰਸਾਰ ਰੂਪੀ ਇਸ ਘਰ ਵਿੱਚ ਆਇਆ ਹੋਇਆ ਹੈ ਤੇ ਸੁੰញੇ ਘਰ ਦੀ ਤਰ੍ਹਾਂ ਜਿਵੇਂ ਕਾ ਜਾਂਦਾ ਹੈ ਇਸੇ ਤਰ੍ਹਾਂ ਸੋ ਸੰਸਾਰ ਰੂਪੀ ਸੁੰញਾ ਘਰ ਹੈ ਇਹਦੇ ਵਿੱਚ ਜਾਂ ਅਥਾ ਇਹ ਸੰਸਾਰ ਰੂਪੀ ਸੁੰញੇ ਘਰ ਦੇ ਵਿੱਚ ਜੀਵ ਆਇਆ ਹੋਇਆ ਹੈ ਬੇਮੁਖ ਦੀ ਤਰ੍ਹਾਂ ਇਹ ਜੀਵ ਰੂਪੀ ਜਿਹੜਾ ਪ੍ਰਾਣ ਸੰਸਾਰ ਰੂਪੀ ਸੁੰਨੇ ਘਰ ਵਿੱਚੋਂ ਆ ਕੇ ਕਿਹੜਾ ਕੋਈ ਮਨ ਰੂਪੀ ਸੁੱਧ ਮਨ ਰੂਪੀ ਬੱਚੇ ਦੇ ਪਾਸੋਂ ਇਸ ਨੇ ਵਿਰਾਗ ਤੇ ਵਿਵੇਕ ਰੂਪੀ ਇੱਕ ਟੁਕੜਾ ਥੋੜੋ ਲੈ ਲੈਣਾ ਹੈ ਜਿਹੜਾ ਨਾਸਤਿਕਾਂ ਦੀ ਸੰਗਤ ਵਿੱਚ ਜਾਂਦਾ ਹੈ ਉਹ ਸੁੰਨੇ ਕਾਂ ਦੀ ਤਰ੍ਹਾਂ ਰੋਕ ਹੀ ਜਾਂਦਾ ਹੈ ਦੇਨਾਲ ਦੁਖ ਦੇਹਰੀ ਨਾਮ ਜਪੇ ਤੋਂ ਬਗੈਰ ਪਾਈੜੀ ਦੇਹਰੀ ਦੁਖੀ ਹੁੰਦੀ ਆ ਅੰਤ ਨੂੰ ਜਿਉਂ ਕਲਰ ਕੀ ਭੀਤ ਇਸ ਤਰ੍ਹਾਂ ਹੁੰਦੀ ਜਿਵੇਂ ਕਲਰ ਦੀ ਭੀਤ ਕੰਧ ਹੁੰਦੀ ਆ ਉਹ ਕਿਰਦੀ ਰਹਿੰਦੀ ਢਕਦੀ ਰਹਿੰਦੀ ਹੈ ਇਸੇ ਤਰ੍ਹਾਂ ਨਾਮ ਤੋਂ ਬਗੈਰ ਪੰਜਾਂ ਤੱਤਾਂ ਰੂਪੀ ਮਿੱਟੀ ਦੀ ਬਣੀ ਹੋਈ ਦੇਹ ਉਰੀ ਜਿਹੜੀ ਹੈ ਦੇਹ ਇਹ ਦੁਖੀ ਹੁੰਦੀ ਹੈ ਤੇ ਜਿਉਂ ਕਲਰ ਕੀ ਭੀਤ ਕਾਮ ਕਰੋ ਲੋਭ ਮੋਹ ਹੰਕਾਰ ਆਦਿਕ ਇਹ ਕਲਰ ਲੱਗਾ ਹੋਇਆ ਹੈ ਤੇਰੇ ਵਿੱਚ ਪੈ ਕਰਕੇ ਕਮਜ਼ੋਰ ਹੋਣ ਰੂਪ ਕੁੜਦੀ ਜਾ ਰਹੀ ਕਰਦੀ ਜਾ ਰਹੀ ਹਾਂ ਅਭ ਲੱਗ ਮਹਿਲ ਨਾ ਪਾਈਐ ਕਦੋਂ ਤੱਕ ਭਾਈ ਮਹਾਲ ਸਰੂਪ ਨੂੰ ਨਹੀਂ ਪਾਇਆ ਜਾ ਸਕਦਾ ਕਰੋ ਤੱਕ ਜੀ ਜਦ ਲੱਗ ਸਾਚ ਨਾ ਚੀਤ ਜਦ ਜਦੋਂ ਲੱਗ ਲੱਗਣਾ ਜਦੋਂ ਤੱਕ ਜਦੋਂ ਤੱਕ ਲੱਗ ਤੱਕ ਜਦੋਂ ਤੱਕ ਸੱਚੇ ਦੇ ਵਿੱਚ ਚਿੱਤ ਨਹੀਂ ਦਿੱਤਾ ਆਪਣਾ ਜਦੋਂ ਤੱਕ ਸੱਚੇ ਵਿੱਚ ਮਾਨ ਨਹੀਂ ਆਪਣਾ ਜੋੜਿਆ ਦਲੋ ਤੱਕ ਮਹਾਲ ਸਰੂਪ ਦੀ ਪ੍ਰਾਪਤੀ ਨਹੀਂ ਹੋਵੇਗੀ ਸ਼ਬਦ ਰਪੇ ਘਰ ਪਾਈਐ ਜਿਹੜਾ ਸ਼ਬਦ ਦੇ ਵਿੱਚ ਰੰਗ ਰਪਾ ਰੰਗਿਆ ਗਿਆ ਉਹ ਘਰ ਸਰੂਪ ਨੂੰ ਪਾ ਲੈਂਦਾ ਹੈ ਘਰ ਹਿਰਦੇ ਦੇ ਵਿੱਚੋਂ ਪਾ ਲੈਂਦਾ ਕਿਸ ਨੂੰ ਪਾਉਂਦਾ ਨਿਰਭਾਣੀ ਪਾਦਨੀਤ ਬੰਨ ਤੋ ਰਹਿ ਤੇਰਾ ਪਦਨਾ ਨੀਤ ਨਵੀਨ ਰੂਪ ਉਹ ਹੈ ਪਰਮੇਸ਼ਰ ਉਸ ਨੂੰ ਕਰਿਹਰ ਦੇ ਵਿੱਚੋਂ ਸੰਗਤ ਵਿੱਚੋਂ ਪਾ ਲੈਂਦਾ ਹਾਂ ਹਾਂ ਗੁਰੂ ਪੁੱਛੋ ਆਪਨੇ ਹਾਂ ਮੈਂ ਭਾਈ ਇਹ ਤਾਂ ਆਪਣੇ ਗੁਰੂ ਤੋਂ ਪੁੱਛਦੇ ਹਾਂ ਗੁਰੂ ਪੁੱਛੇ ਕਾਰ ਕਮਾਓ ਗੁਰੂ ਤੋਂ ਪੁੱਛ ਕੇ ਭਗਤੀ ਦੀ ਕਾਰ ਕਮਾਉਣਾ ਕਰੀਏ ਸ਼ਬਦ ਸਲਾਹੀ ਮਨ ਵਸਾ ਜਿਨ੍ਹਾਂ ਨੇ ਸ਼ਬਦ ਬ੍ਰਹਮ ਨੂੰ ਸਲਾਹ ਸੁਣਾ ਕੀਤਾ ਬੰਦਗੀ ਕੀਤੀ ਉਹਨਾਂ ਦੇ ਮਨ ਵਿੱਚ ਵਸਦਾ ਹਾਂ ਹਾਂ ਮੈਂ ਦੁੱਖ ਜਲ ਜਾਂ ਹਉ ਨਹੁ ਹਮਨ ਦੁੱਖ ਜਲ ਜਾਂਦਾ ਸੜ ਜਾਂਦਾ ਹੈ ਅਬਿਆਸ ਰੂਪਿਆਗ ਨਾਲ ਸਜੇ ਹੋਏ ਮਲਾਵੜਾ ਸਜ ਸੁਭਾਵਕ ਹੀ ਨਰਜਤਨੀ ਉਹਨਾਂ ਦਾ ਮਲਾਵੜਾ ਮਲਾਪ ਹੁੰਦਾ ਹੈ ਵਾਹਿਗੁਰੂ ਨਾਲ ਸਾਚੇ ਸਾਚੇ ਮਲਾਓ ਸਾਚੇ ਸਾਚੇ ਸੱਚ ਮਲਾਓ ਸਾਚੇ ਸੱਚੇ ਦਾ ਨਾਮ ਜਪਣੇ ਕਰਕੇ ਸੱਚੇ ਬ੍ਰਹਮ ਦੇ ਨਾਲ ਮਲਾਪ ਮਲਾਪ ਹੋ ਜਾਂਦਾ ਉਹਨਾਂ ਦਾ ਸਉਦਰਤੇ ਸੀ ਨਿਰਮਲੇ ਜਿਹੜੇ ਸ਼ਬਦ ਉਪਦੇਸ਼ ਵਿੱਚ ਰੰਗੇ ਗਏ ਉਜਲੇ ਹਨ ਸਜ ਕਾਮ ਕ੍ਰੋਧ ਅਹੰਕਾਰ ਕਾਮ ਨੂੰ ਸ਼ਰਧਾ ਕਾਮ ਦਾ ਫੁਰਨਾ ਕ੍ਰੋਧ ਦਾ ਫੁਰਨਾ ਅਹੰਕਾਰ ਦਾ ਕਾਮ ਨੂੰ ਵਸਤੂ ਵਿਚਾਰ ਦੁਆਰਾ ਕ੍ਰੋਧ ਨੂੰ ਸ਼ਾਂਤੀ ਨਾਲ ਅਹੰਕਾਰ ਨੂੰ ਨਿਮਰਤਾ ਨਾਲ ਨਾਮ ਸਲਾਮ ਕਾਮਨਾ ਫੁਰ ਲੱਗੀ ਪਰਮੇਸ਼ਰ ਦੀ ਭਗਤੀ ਦੀ ਕ੍ਰੋਧ ਆਉਣ ਲੱਗ ਪਿਆ ਆਲਸ ਤੇ ਸੋ ਦੇਹਕਾਰ ਪੈਦਾ ਹੋ ਗਏ ਕਿਸ ਗੁਰੂ ਦੇ ਪੁੱਤਰ ਬਣ ਗਏ ਨਾਮ ਸਲਾਹਨ ਸਦ ਸਦਾ ਉਹ ਨਾਮ ਨੂੰ ਸਲਾਉਂਦੇ ਆ ਸਾਗ ਹਰਿ ਹਰਿਸ਼ਾਈ ਸਦਾ ਸੈਂਕੜੇ ਦੇ ਰ ਹਰ ਰੋਜ ਹਰ ਰੱਖ ਹੈ ਔਰ ਧਾਰ ਉਹ ਹਰਿ ਨੂੰ ਔਰ ਹਿਰਦੇ ਦੇ ਧਾਰਨ ਕਰਕੇ ਰਾਖਾ ਰੱਖਦੇ ਹਨ ਸੋ ਕਿਉਂ ਮਨ ਹ ਵਿਸਾਰੀਆ ਸੋ ਉਸ ਨੂੰ ਕਿਸ ਵਾਸਤੇ ਭਾਈ ਮਨ ਵਿੱਚੋਂ ਭੁਲਾਈਏ ਸਭ ਜੀਆਂ ਦਾ ਆਧਾਰ ਜੋ ਸਾਰੇ ਈਮਾਨ ਦਾ ਜਨਤਾ ਦਾ ਆਧਾਰ ਆਸਰਾ ਰੂਪ ਹੈ ਆਪ ਨਿਰਧਾਰ ਹੈ ਸ਼ਬਦ ਮਰੈ ਸੋ ਮਰ ਰਹਾ ਹੈ ਸ਼ਬਦ ਮਰੈ ਸੋ ਮਰ ਰ ਹੈ ਜਿਹੜਾ ਸ਼ਬਦ ਸੰਸਾਰ ਵੱਲੋਂ ਮਰ ਗਿਆ ਹੈ ਸੋ ਮਰ ਰ ਹੈ ਉਹ ਭਾਈ ਜੰਮਣ ਮਰਨ ਵੱਲੋਂ ਮਰ ਜਾਂਦਾ ਰਹਿਤ ਹੋ ਜਾਂਦਾ ਫਿਰ ਮਰੈ ਨਾ ਦੂਜੀ ਵਾਰ ਫਿਰ ਦੂਜੀ ਵਾਰ ਨਹੀਂ ਉਹਨੂੰ ਮਰਨਾ ਪੈਂਦਾ ਜੰਮ ਜੰਮਣ ਮਰਨ ਵਿੱਚ ਨਹੀਂ ਆਉਣਾ ਪੈਂਦਾ ਸਬਦ ਹੀ ਫਿਰ ਪੜ੍ਹੇ ਸਬਦ ਸਬਦ ਮਰੈ ਸੋ ਮਰ ਰਹਾ ਜਿਹੜਾ ਸ਼ਬਦ ਅਭਿਆਸ ਕਰਕੇ ਸਬਦ ਸੰਸਾਰ ਵੱਲੋਂ ਮਰ ਗਿਆ ਸੋ ਮਰ ਰਹਾ ਹੈ ਤੋ ਉਹ ਮਰਨ ਵੱਲੋਂ ਰਹਿ ਗਿਆ ਕੋਨ ਉਹ ਨਹੀਂ ਮੁੜ ਕੇ ਮਰਨਾ ਪੈਂਦਾ ਫੇਰ ਮਰੈ ਨਾ ਦੂਜੀ ਵਾਰ ਫੇਰ ਉਹਨੂੰ ਜੰਮਣਾ ਵੀ ਨਹੀਂ ਪੈਣਾ ਜੰਮਿਆ ਫੇਰ ਵੀ ਨਹੀਂ ਮਰਨਾ ਗਾ ਇਹ ਸਵਾਸ ਤੇ ਮਰਨ ਵੱਲੋਂ ਰਹਿ ਗਿਆ ਜੰਮਣ ਮਰਨ ਵੱਲੋਂ ਹਮਦਾ ਹੀ ਤੇ ਪਾਈਆ ਸ਼ਬਦ ਉਪਦੇਸ਼ ਦੁਆਰਾ ਹੀ ਨਿਸ਼ਚੇ ਕਰਕੇ ਪਾਈਦਾ ਹੈ ਭਾਏ ਹਰ ਨਾਮੇ ਲੱਗੈ ਪਿਆਰ ਜਿਨ੍ਹਾਂ ਦਾ ਹਰੀ ਦੇ ਨਾਮ ਵਿੱਚ ਪਿਆਰ ਲੱਗ ਗਿਆ ਦਿਨ ਸਵਦਾ ਜਗ ਭੂਲਾ ਫਿਰੈ ਸ਼ਬਦ ਉਪਦੇਸ਼ ਤੋਂ ਬਿਨਾ ਸਾਰਾ ਸੰਸਾਰ ਭੁੱਲ ਕੀ ਫਿਰਦਾ ਮਰ ਜਨਮੇ ਵਾਰੋ ਵਾਰ ਮਰ ਜਨਮੇ ਮੌਤ ਮਾਰੇ ਮਰ ਜੰਦ ਵਾਛਣਾ ਰੱਬ ਦਾ ਜਾਂਦਾ ਵਾਰੋ ਵਾਰ ਪੁਨਾ ਪੁਨਾ ਮੜ ਮੜ ਕੇ ਬੱਦ ਸਾਲ ਆ ਹੈ ਆਪਕਾ ਸਾਰੇ ਆਪਣੇ ਆਪ ਨੂੰ ਸਲਾਉਂਦੇ ਹਾਂ ਮੈਂ ਚੰਗਾ ਹਾਂ ਜੇ ਕਮਿਆਰੀ ਆ ਉਹਦੇ ਭਾਂਡੇ ਨੂੰ ਸਲਾਉਂਦੀ ਆ ਵੱਡਾ ਅਡੇਰੀ ਹੋਏ ਵੱਡੋ ਵਡੇਰੀ ਹੋਏ ਵੱਡੇ ਤੋਂ ਵੱਡੇ ਕਹੌਂਦੇ ਆਪਣੇ ਆਪ ਨੂੰ ਪਰ ਬਿਨ ਆਪ ਨਾ ਚੀਨੀਏ ਗੁਰੂ ਧਾਰਨ ਕੀਤੇ ਤੋਂ ਬਗੈਰ ਆਪਣੇ ਸਰੂਪ ਨੂੰ ਨਹੀਂ ਚੀਨੀਆ ਜਾਣੀ ਦਾ ਆਪ ਭੇਟਾ ਉਕਰੋਣ ਕਰਕੇ ਆਪਣੇ ਸਰੂਪ ਨੂੰ ਕਹੇ ਸੁਣੇ ਕਿਆ ਹੋਏ ਜੇ ਕਹਿ ਵੀ ਲਿਆ ਤੇ ਹੋਰ ਨਾਲ ਤੋਂ ਸੁਣ ਵੀ ਲਿਆ ਕੀ ਹੋ ਜਾਵੇਗਾ ਆਪਣੇ ਆਪ ਨੂੰ ਕਹਿ ਲਿਆ ਮੈਂ ਬੜਾ ਵੱਡਾ ਸੰਤ ਆ ਕੇ ਲਿਆ ਨੇ ਕਹਤਾ ਜੇ ਸਾਡਾ ਸੰਤ ਦਾ ਬੜਾ ਚੜ੍ਹਦੀ ਕਲਾ ਵਾਲਾ ਲੱਗਦਾ ਜਿਹਾ ਰਾਤ ਨੂੰ ਵੱਖਰੀਆਂ ਹੋ ਜਾਂਦੀਆਂ ਬਾਹਾਂ ਵੱਖਰੀਆਂ ਹੋ ਜਾਂਦੀਆਂ ਥੋੜਾ ਵੱਖਰਾ ਕਰਕੇ ਦਿਨੇ ਜੁੜ ਜਾਂਦਾ ਜੇ ਕਹਿ ਵੀ ਲਿਆ ਤੇ ਕਹਾ ਵੀ ਲਿਆ ਤੇ ਸੁਣ ਵੀ ਲਿਆ ਕੀ ਹੋ ਗਿਆ ਇਹਦੇ ਨਾਲ ਕੁਝ ਨਹੀਂ ਹੋਵੇਗਾ ਪ੍ਰਪਤ ਨਾਨਕ ਸ਼ਬਦ ਪਛਾਣੀਐ ਮਾਰਕ ਨੇ ਪਾਇ ਸ਼ਬਦ ਬ੍ਰਹਮ ਨੂੰ ਪਛਾਣਣਾ ਕਰੀਏ ਹੋਮੈ ਕਰੇ ਨਾ ਕੋਈ ਜਿਨ੍ਹਾਂ ਨੇ ਬ੍ਰਹਮ ਨੂੰ ਪਛਾਣਿਆ ਉਹ ਕਹਿੰਦੇ ਹੋਮੈ ਕਰਨਾ ਕੋਈ ਉਹ ਨਹੀਂ ਕੋਈ ਫਿਰ ਹੋਮੈ ਕਰਦਾ ਉਹ ਗੁਰੂ ਦਾ ਬਣ ਕੇ ਰਹਿੰਦਾ ਉਸ ਤੇ ਆਧਾਰ ਆਸਰੇ ਰਹਿੰਦਾ ਹੇਰੀ ਰਾਤ ਪਰਸੋਂ ਮੂਹੋਂ ਨਿਕਲ ਗਿਆ ਥੋੜਾ ਜਿਹਾ ਪੁੱਛਿਆ ਕੀ ਗੱਲ ਚੜ੍ਹਦੀ ਕਰੋ ਬਾਣੀ ਕੀ ਹੈ ਕਹਿੰਦੇ ਬਾਣਾ ਹੀ ਛੱਡ ਦਿਓ ਆਣਾ ਰਿਛਨਾ ਚਾਹੀਦਾ ਸਿੱਖ ਨੂੰ ਕਦੇ ਵੀ ਹਾਂ ਜੀ ਸ੍ਰੀ ਰਾਗ ਮਹੱਲਾ ਪਹਿਲਾ ਬਿਨ ਪਿਰ ਧਨ ਸੀਗਾਰੀਐ ਬਿਨ ਪਿਰ ਧਨ ਸੀਗਾਰੀਐ ਸੋ ਜਿਵੇਂ ਕੋਈ ਇਸਤਰੀ ਹੋਵੇ ਜਵਾਨ ਤੇ ਮਾਪਿਆਂ ਨੇ ਤਿਰਪਤੀ ਨਾ ਪਾਲ ਕੇ ਦਿੱਤਾ ਹੋਵੇ ਤਾਂ ਇਸਤਰੀ ਨੂੰ ਉਹ 시ਗਾਰ ਲਾਉਂਦੀ ਫਿਰ ਪਾਊਡਰ ਸੁਰਖੀ ਲਾ ਲਵੇ ਮੀਡੀਆਂ ਗੁੰਦ ਲਵੇ ਜੋਬਨ ਬਾਦ ਖਵਾਰ ਉਹਦਾ ਜਿਹੜਾ ਜੋਬਨ ਜਵਾਨੀ ਸਾਰਾ ਬਾਦ ਬੇਅਰਥੀ ਹੈ ਖਵਾਰ ਖਰਾਬ ਹੀ ਹੁੰਦੀ ਆ ਅੰਤ ਨੂੰ ਵਿਸ਼ੇਵਕਾਰਾਂ ਵਾਲੀ ਉਹਦੀ ਦ੍ਰਿਸ਼ਟੀ ਬਣ ਜਾਂਦੀ ਹੈ ਬਹੁਤੀ ਫੈਸ਼ਨਬਾਜ਼ੀ ਕਰਕੇ ਸੋ ਬਹੁਤੀ ਖਰਾਬ ਹੁੰਦੀ ਹੈ ਨਾ ਮਾਣੇ ਸੁਖ ਸੀਜੜੀ ਉਹ ਨਹੀਂ ਮਾਨ ਸਕਦੀ ਸੀਜੜੇ ਸੁਖ ਆਨੰਦ ਨੂੰ ਪਤੀ ਦੇ ਨਾਲ ਜਦੋਂ ਹੈ ਹੀ ਨਹੀਂ ਮਾਨਣਾ ਕਿਹਦੇ ਨਾਲ ਬਿਨ ਪਰ ਬਾਦ ਸੀਗਾਰ ਫਿਰ ਪਤੀ ਦੀ ਪ੍ਰਾਪਤੀ ਤੋਂ ਬਿਨ ਬਗੈਰ ਬਾਦ ਬਿਆਰthia ਸ਼ਗਾਰ ਲਾਇਆ ਹੋਇਆ ਅਨੇਕ ਪ੍ਰਕਾਰ ਦਾ 16 ਪ੍ਰਕਾਰ ਦਾ ਤਰਾਕ ਕਾਲੇ ਦੋ ਜਿਲੇ ਪਤਲੇ ਪਤਲੇ ਪੰਜ ਪ੍ਰਕਾਰ ਚਾਰ ਕਠਣ ਦੋ ਇਸ ਤੀਕ ਨੇ 16 ਜਾਂ ਸ਼ਿੰਗਾਰ ਇਹ ਲਾਏ ਹੋਏ ਕਿਸੇ ਵੀ ਅਰਥ ਨਹੀਂ ਦੁਖ ਘਣਾ ਦੁਹਾਗਣੀ ਉਹ ਦੁਹਾਗਨ ਛੁੱਟਣ ਨੂੰ ਬਹੁਤਾ ਘਣਾ ਦੁਖ ਹੈ ਨਾ ਘਰ ਸੇਜ ਪਧਾਰ ਨਾ ਉਹ ਘਰ ਹੀ ਪ੍ਰਾਪਤ ਹੁੰਦਾ ਤੇ ਨਾ ਸੇਜਾ ਤੇ ਨਾ ਪੁਧਾਰ ਪਤੀ ਮਿਲਣਾ ਕੀ ਸੀ ਉਸ ਨੂੰ ਜਦ ਮਾਤਿਆ ਨੇ ਤਾਂ ਮੰਗੀ ਵਿਆਹੀ ਨਹੀਂ ਆਪਣੇ ਆਪ ਹੀ ਸ਼ਿੰਗਾਰ ਲਾ ਕੇ ਸੁਹਾਗਵੰਤਿਆਂ ਵਰਗਾ ਰੂਪ ਮਣਾਈ ਬੈਠੀ ਹੈ ਹੁੰਦੀ ਖਰਾਬ ਹੀ ਹੈ ਤੁਨੂ ਰਿਸ਼ਿਆਂ ਵਿੱਚ ਇਸੇ ਪ੍ਰਕਾਰ ਫੇਰ ਆਰੰਭ ਤੋਂ ਬਿਨ ਪਰ ਧਨ ਸੀਗਾਰੀਐ ਭਾਏ ਦਿਨ ਬਗੈਰ ਪਰ ਪੇਰ ਜੋ ਅਕਾਲ ਪੁਰਖ ਪਤੀ ਹੈ ਸੋ ਉਸ ਦੀ ਪ੍ਰਾਪਤੀ ਤੋਂ ਬਗੈਰ ਇਹ ਜਗਿਆਸੂ ਰੂਪ ਇਸ ਤਰੀ ਸਰਦਾਰੀਏ ਸਗਾਰ ਲਾਉਂਦੀ ਫਿਰਦੀ ਐ ਜੋ ਤੂੰ ਤਰਾਟਕਨ ਸਾਧਨ ਰੂਪ ਜਲ ਧਾਰੇ ਕਰਨ ਰੂਪ ਟੋਣੀਆਂ ਧੋਣੀਆਂ ਟਾਉਣ ਰੂਪ ਜੋਬਨ ਬਾਦ ਖਵਾ ਇਹਦਾ ਤੇਰਾ ਜੋਬਨ ਸ਼ੌਕ ਅਵਸਥਾ ਰੂਪ ਇਹ ਸ਼ੌਕ ਆਵਸਥਾ ਰੁਕੇੜੀ ਤੇਰੀ ਜਵਾਨੀ ਹੈ ਬਾਹਰ ਵਿਅਰਥੀ ਹੈ ਖਵਾਰ ਖਰਾਬ ਹੀ ਹੋਵੇਂਗੀ ਅੰਤ ਨੂੰ ਹੋਰਨਾਂ ਤੋਂ ਪੂਜਾ ਕਰਾ ਲਈ ਮੱਥੇ ਟਿਕਾ ਲਈ ਪਰਮੇਸ਼ਰ ਦੀ ਪ੍ਰਾਪਤੀ ਦਾ ਚਾਰਜ ਨਾ ਉਤਪਨ ਹੋਇਆ ਕਦੇ ਨਾ ਮਾਣੇ ਸੁਖ ਸੇਜੜੀ ਇਹ ਸੁਖੇੜੀ ਤੇ ਅੰਤਕਾਰਨ ਸੇਜਾ ਹੈ ਬਣੀ ਹੋਈ ਮਨਬੁੱਧ ਚਿੱਤ ਹੰਕਾਰ ਦੇ ਪਾਵੇ ਬਣਿਆ ਬਾਈਆਂ ਬਿਰਤੇ ਬਿਰਤੀਆਂ ਬਾਈਆਂ ਤੇ ਸੇਰਵੇ ਬਣੇ ਹੋਇਆ ਔਰ ਪ੍ਰੇਮ ਦੇ ਬਾਣ ਨਾਲ ਜਿਹੜੀ ਬੋਲਣੀ ਸੀ ਸੋ ਇਹ ਜਿਹੜੀ ਸੇਜਾ ਬਣਾਉਣੀ ਸੀ ਅੰਦਰ ਸੋ ਇਸੇ ਤਰ੍ਹਾਂ ਇਹ ਵਿਸ਼ੇ ਆਪਾਂ ਜਿਹੜੇ ਵਿਸ਼ਿਆਂ ਸਬਦ ਸਪਰਸ਼ ਰੂਪ ਰਸਗੰਧ ਇਨਾਂ ਦਾ ਤਿਆਗ ਰੂਪ ਜਿਹੜੇ ਫੁੱਲ ਉੱਪਰ ਪਾਉਣੇ ਸੀ ਸੋ ਚਾਰੇ ਮਹਾਵੇ ਆਕ ਰੂਪ ਇਹ ਸੇਜਬੰਦ ਪਾਉਣੇ ਸਨ ਸੱਤ ਸੰਤੋਖ ਦੇ ਤੂਤੇ ਲਟਕਾਉਣੇ ਸਨ ਬੇਰਤੀ ਨੂੰ ਕਾਗਰ ਕਰ ਰੂਪ ਸੋ ਇਹ ਦੌਣ ਪਾਉਣੀ ਸੀਗੀ ਇਸ ਤਰ੍ਹਾਂ ਜਿਹੜਾ ਮੰਜਾ ਤਿਆਰ ਕਰਕੇ ਰੱਖਣਾ ਸੀ ਸੋ ਤਲਕਾਰੀ ਤਲਾਇ ਤੇ ਸੰਤਾਰੀ ਵਿਛਾਏ ਬਣਾਉਣੀ ਸੀ ਭਗਤ ਦਾ ਸਰਪੋਸ਼ ਉੱਪਰ ਵਿਛਾਉਣਾ ਸੀ ਹੰਕਾਰ ਦਾ ਤਿਆਗ ਰੂਪੇ ਸਰਹਾਣਾ ਰੱਖਣਾ ਸੀ ਐਸੀ ਜਿਹੜੀ ਸੇਜਾਂ ਅੰਦਰ ਬਣੀ ਹੋਈ ਆ ਨਾ ਮਾਣੇ ਸੁਖ ਸੇਜੜੀ ਐਸੀ ਅੰਤਕਾਰ ਰੂਪੀ ਸੇਜਾਰੇ ਉੱਪਰ ਪਰਮੇਸ਼ਰ ਪਤੀ ਦੀ ਪ੍ਰਾਪਤੀ ਦੇ ਆਪੇ ਸਾਰੇ ਆਨੰਦ ਰੂਪ ਆਨੰਦ ਨੂੰ ਨਹੀਂ ਮਾਣ ਸਕਦੀ ਬਿਨ ਪਰ ਬਾਦ ਸੀਗਾਰ ਤੇ ਤੇਰ ਪਤਨੀ ਪ੍ਰਾਪਤੀ ਤੋਂ ਬਗੈਰ ਜਿਹੜਾ ਤੇਰਾ ਸਿਗਾਰ ਲਾਇਆ 16 ਪ੍ਰਕਾਰ ਦਾ ਇਹ ਵਿਆਦ ਬਾਦ ਦੇਅਰthia ਕਿਸੇ ਵੀ ਕੰਮ ਨਹੀਂ ਹਾ ਦੁੱਖ ਕਣਾਂ ਦੋ ਆਗਣੀ ਇਹ ਸਿੱਟੜ ਹੋਈਏ ਹੋਈਏ ਜੀਵ ਰੂਪ ਇਸ ਤੀਏ ਕਣਾਂ ਦੁੱਖ ਬਹੁਤਾ ਮਿਲੇਗਾ ਤੈਨੂੰ ਹਾਂ ਕਰ ਸੇਜ ਪਧਾਰ ਨਾ ਮੁੜ ਕੇ ਤੈਨੂੰ ਇਹ ਮਨੁੱਖਾ ਜਨੂਰੂਪੀ ਘਾਰ ਹੀ ਮਿਲਣਾ ਹੈ ਨਾ ਤਾਂ ਕਰ ਕਿ ਤੇਰੇ ਸੇਜਾ ਪਵਿੱਤਰ ਹੋਣੀ ਹੈ ਨਾ ਪਤੌਰ ਪਤੀ ਪੂਰਤੀ ਕਰਨ ਵਾਲਾ ਮਿਲਣਾ ਹਾ ਮੰਨ ਰੇ ਰਾਮ ਜਪਹੁ ਸੁਖ ਹੋਏ ਰੇ ਮੇਰੇ ਮਨਾ ਹੈ ਪਿਆਰੇ ਜੀਵ ਇਹ ਗੁਰ ਸਿੱਖ ਰਾਮ ਜਪਹੁ ਰਮੇ ਹੋਏ ਪਰਮੇਸ਼ਰ ਮੰਤਿ ਦਾ ਜਾਪ ਕਰੋ ਫਿਰ ਸੁਖ ਹੋਏ ਆਤਮਾ ਨੰਨ ਸੁਖ ਪ੍ਰਾਪਤ ਹੋਵੇਗਾ ਸੁਖ ਸਰੂਪ ਦੀ ਪ੍ਰਾਪਤੀ ਵਾਲੇ ਹੋ ਜਾਵੋਗੇ ਬਿਨ ਗੁਰ ਪ੍ਰੇਮ ਨਾ ਪਾਈਐ ਹਾਂ ਜੀ ਬਿਨ ਗੁਰ ਪ੍ਰੇਮ ਨਾ ਪਾਈਐ ਭਾਈ ਗੁਰੂ ਘਰ ਕੀਤੇ ਤੋਂ ਬਿਨਾ ਪ੍ਰੇਮ ਨਹੀਂ ਪ੍ਰਾਪਤ ਹੁੰਦਾਗਾ ਪ੍ਰੇਮ ਵੀ ਤਾਂ ਹੀ ਪ੍ਰਾਪਤ ਹੁੰਦਾ ਹੈ ਜੇ ਗੁਰੂ ਦੀ ਕਿਰਪਾ ਹੋਵੇ ਤੇ ਗੁਰੂ ਦੀ ਕਿਰਪਾ ਤਾਂ ਹੀ ਹੋਵੇਗੀ ਜੇ ਗੁਰੂ ਧਾਰਨ ਕਰਾਂਗੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਸੀ ਤਾਂ ਹੀ ਪ੍ਰੇਮ ਪ੍ਰਾਪਤ ਹੋਇਆ ਸੀ 500 ਸਿੰਘਾਂ ਨੂੰ ਨਾਲ ਲੈ ਕੇ ਤੁਰੇ ਸਨ ਬਾਬਾ ਜੀ ਜਿਸ ਵੇਲੇ ਦੰਦਮਾ ਸਾਹਿਬ ਤੋਂ ਤੁਰੇ ਹੈ ਹਰੀਕੇ ਪੱਟਣ ਤੇ ਆਉਂਦੇ ਆ 5000 ਸਿੰਘਾਂ ਦੀ ਗਿਣਤੀ ਹੋ ਗਈ ਸੀ ਇਸ ਤੇ ਅੰਮ੍ਰਿਤਸਰ ਤੱਕ ਪਹੁੰਚਦਾ ਕੇਵਲ 88 ਸਿੰਘ ਸ਼ਹੀਦ ਹੋਏ ਸੀ ਬਾਕੀ ਸਾਰੇ ਬਚ ਗਏ ਸਨ ਇੰਨੀ ਭਾਜੜ ਪਾਈ ਸੀ ਅਫਗਾਨੀ ਦੀ ਫੌਜ ਨੂੰ ਸੋ ਜਿਹੜਾ ਮਨਜੀਤ ਸਾਹਿਬ ਦੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਸੰਮਰਮਰ ਦਾ ਖੜਾ ਬਣਿਆ ਹੋਇਆ ਉਹ ਉਸ ਵੇਲੇ ਜਿਹੜੇ 88 ਸਿੰਘ ਬਾਬਾ ਜੀ ਦੇ ਨਾਲ ਸ਼ਹੀਦ ਹੋਏ ਸੀ ਤੇ ਉਹਨਾਂ ਦੀ ਯਾਦਗਾਰ ਵਿੱਚੋਂ ਥੜਾ ਬਣਿਆ ਹੋਇਆ ਹੈ ਬਾਬਾ ਜੀ ਦਾ ਸੀਸ ਜਦੋਂ ਪਰਕਰਮਿਆਂ ਵਾਲੇ ਥਾਂ ਤੇ ਪਹੁੰਚੇ ਐ ਪਹਿਲਾਂ ਜਿਸ ਵੇਲੇ ਸੀਸ ਕੱਟਿਆ ਗਿਆ ਸੀ ਮੀਤ ਜਥੇਦਾਰ ਸੀ ਪਾਈ ਨੱਥਾ ਸਿੰਘ ਜੀ ਉਹਨਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਆਪ ਜੀ ਦਾ ਪਰਨੁਕੀ ਕਾਹੇ ਦਰਬਾਰ ਸਾਹਿਬ ਜਾਵਾਂਗੇ ਤਾਂ ਉਸ ਵੇਲੇ ਬਾਬਾ ਨਥਾ ਸਿੰਘ ਜੀ ਦੇ ਇਹ ਬਚਨ ਸੁਣ ਕੇ ਸੋ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਿਰ ਧੜੀ ਤੇ ਰੱਖ ਕੇ ਅੱਗੇ ਡੰਗ ਸ਼ੁਰੂ ਕੀਤਾ ਸੀ ਤੇ ਜਿਸ ਵੇਲੇ ਇੱਥੇ ਪਹੁੰਚੇ ਬਾਬਾ ਨੱਥਾ ਸਿੰਘ ਜੀ ਨਾਲ ਸਨ ਉਸ ਵੇਲੇ ਉਹਨਾਂ ਨੇ ਕਹਿ ਕੇ ਬਾਬਾ ਜੀ ਤੁਹਾਡਾ ਬਚਨ ਪੂਰਾ ਹੋ ਗਿਆ ਤਾਂ ਸਰੋਵਰ ਤੇ ਆ ਗਏ ਹਾਂ ਕਿ ਜਿਹੜਾ ਪ੍ਰਕਰਮ ਹੈ ਜੇ ਥਾ ਬਣਿਆ ਹੈ ਕਿ ਇੱਥੇ ਬਾਬਾ ਜੀ ਆਪਣਾ ਸਿਰ ਰੱਖ ਕੇ ਤੇ ਸਤਿਗੁਰੂ ਆਮਦਾਸ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਕੇ ਜਕਾਰਾ ਛੱਡ ਕੇ ਸਰੀਰ ਸ਼ਾਂਤ ਕੀਤਾ ਸੀ ਇੱਥੋਂ ਮੁੜ ਕੇ ਸਰੀਰ ਸਾਰਾ ਸਮੇਤ ਸਿਰ ਦੇ ਲਿਜਾ ਕੇ ਜਿਹੜਾ ਬਾ ਚਾਚੀ ਵੇਨ ਗੁਰਦੁਆਰਾ ਬਣਿਆ ਸੀ ਸਿਕੰਝੇ ਬਾਬਾ ਜੀ ਦਾ ਉਥੇ ਲਿਜਾ ਕੇ ਸੰਸਕਾਰ ਕੀਤਾ ਸੀ ਬਾਕੀ ਦੇ 88 ਸਿੰਘ ਇਥੇ ਚੱਬੇ ਤੋਂ ਆਣ ਕੇ ਛੇਰ ਹੋਏ ਸਨ ਉਹਨਾਂ ਦੀ ਪਰਤਾਲ ਕਰਕੇ ਉਹਨਾਂ ਦਾ ਜਿਹੜਾ ਸੋ ਸੰਸਕਾਰ ਕੀਤਾ ਗਿਆ ਉਹ ਜਿਹੜਾ ਮਨਜੀਤ ਸਾਹਿਬ ਨੇ ਨਾਲ ਬਾਹਰਲੇ ਪਾਸੇ ਛੋਟਾ ਜਿਹਾ ਥਾੜਾ ਬਣਾ ਜਿੱਥੇ ਨਿਮ ਸਿੰਘ ਰਗੜਾ ਲਾਉਂਦੇ ਰਹਿੰਦੇ ਸਾਰੇ ਦਿਹਾੜੀ ਉਥੇ ਸਤਕਾਰ ਕੀਤਾ ਸੀ ਉਹ 88 ਸਿੰਘਾਂ ਦੀ ਯਾਦਗਾਰ ਵਿੱਚ ਇਹ ਥੜਾ ਬਣਿਆ ਖਾਸਾ ਜੀ ਇਸ ਤਰ੍ਹਾਂ ਸਮਝ ਲੈਣਾ ਸਮਹਾਜ ਆਖਿੰਦੇ ਹਨ ਦਿਨ ਗੁਰ ਪ੍ਰੇਮ ਨਾ ਪਾਈ ਆ ਭਾਈ ਗੁਰੂ ਧਾਰਨ ਕੀਤੇ ਬਿਨਾ ਪ੍ਰੇਮ ਦੀ ਪ੍ਰਾਪਤੀ ਨਹੀਂ ਹੁੰਦੀ ਪਾਪਾ ਮਨੀ ਸਿੰਘ ਜੀ ਨੇ ਗੁਰੂ ਧਾਰਨ ਕੀਤਾ ਹੈ ਤਾਂ ਮੈਂ ਤੋਂ ਪਰੇ ਹੋ ਕਰਕੇ ਪ੍ਰੇਮ ਨਵਾਇਆ ਗੁਰੂ ਘਰ ਦੇ ਨਾਲ ਬੰਦਮਨ ਕਟਵਾ ਲਿਆ ਪ੍ਰੇਮ ਨਵਾਇਆ ਭਾਈ ਤਾਰੂ ਸਿੰਘ ਜੀ ਨੇ ਬਿਨਾ ਗੁਰੂ ਦੀ ਕਿਰਪਾ ਤੋਂ ਪ੍ਰੇਮ ਦੀ ਪ੍ਰਾਪਤੀ ਨਹੀਂ ਕੇਵਲ 88 ਸਿੰਘ ਹੀ ਛੇੜ ਹੋਏ ਸੀ ਸਾਰੇ 5000 ਤੋਂ ਹੁਣ ਕਹਿੰਦੇ ਆ ਕਿ ਗਵਰਨਮੈਂਟ ਬੜੀ ਬਲਵਾਨ ਹੈ ਸ਼ਬਦ ਮਿਲੈ ਰੰਗ ਹੋਏ ਜਿਹੜੇ ਸ਼ਬਦ ਬ੍ਰਹਮ ਵਿੱਚ ਮਿਲੇ ਗਏ ਰੰਗ ਹੋਏ ਉਹਨਾਂ ਨੂੰ ਆਨੰਦ ਪ੍ਰਾਪਤ ਹੋਏ ਹੁੰਦਾ ਹੁੰਦਾ ਸੀ ਹੋਵੇਗਾ ਰਹਾਓ ਮਿਹਚਾ ਨਹੀਂ ਆਪਾਂ ਕਾਹ ਡਾਵਾਂ ਡੋਲ ਰੰਗ ਨਾ ਮਾਨ ਮਿਹਚਾ ਗਏ ਤੇ ਫਿਰ ਕੋਈ ਗੱਲ ਨਹੀਂ ਗਈ ਰਹਾਓ ਗੁਰ ਸਿਵਾ ਸੁਖ ਪਾਈਐ ਉਹ ਸਾਰੇ 88 ਹੋਏ ਸੀਗੇ ਸ਼ਹੀਦ ਆਪਾਂ ਕਿੰਨੇ ਇੱਥੇ ਚਲੋ 88 ਰੱਖ ਦੋ ਮਰ ਜਾਂਗੇ ਬਾਕੀ ਤਾਂ ਬਚਣ ਗਈ ਨਾ ਗੁਰ ਸੇਵਾ ਸੁਖ ਪਾਈਐ ਗੁਰਾਂ ਦੀ ਸੇਵਾ ਕਰਕੇ ਸੁਖ ਪਾਈਦਾ ਸਾਰੇ ਕਹਿੰਦੇ ਸੁਖ ਪ੍ਰਾਪਤ ਹੋ ਮਹਾਰਾਜ ਨੇ ਦੱਸ ਵੀ ਦਿੱਤਾ ਹੈ ਇਤੋਂ ਵੱਡੀ ਸੇਵਾ ਕੀ ਰੇ ਹਰਮੰਦਰ ਸਾਹਿਬ ਦੀ ਪਵਿੱਤਰਤਾ ਕਾਮ ਰੱਖ ਲਈਏ ਹਰ ਵਾਰ ਇਸੇ ਸੇਵਾ ਨੂੰ ਨਿਭਾਉਣ ਵਾਸਤੇ ਸੀਸ ਦਿੱਤਾ ਟਕਸਾਲ ਨੇ ਹਰ ਵਾਰ ਸਹਜ ਹੀ ਸਿਗਾਰ ਉਹਨਾਂ ਨੇ ਹਾਰ ਜੋ ਵਾਰ ਪਤੀ ਹੈ ਉਸ ਨੂੰ ਪਾਲਿਆ ਸਹਜ ਸੁਤੇ ਸਦੀ ਉਹਨਾਂ ਦਾ ਸਿਗਾਰ ਲੱਗ ਗਿਆ ਉਹਨਾਂ ਨੇ ਤ੍ਰੈ ਕਾਲ ਦੇ ਦੁਜਲੇ ਕਰ ਲਿਆ ਕਿੰਨਾ ਕਾਲਾ ਨੂੰ ਵੀ ਸਫਰ ਕਰ ਲਿਆ ਹੈ ਸੋ ਬਾਲਕ ਵਾਸਤਾ ਜਵਾਨੀ ਤੇ ਬਿਰਧ ਅਵਸਥਾ ਨੂੰ ਦੋਵੇਂ ਉਜਲੇ ਕਰ ਲਿਆ ਆਹ ਲੋਕ ਤੇ ਪਰਲੋਕ ਪੰਜ ਪਤਲੇ ਪਾ ਦਿੱਤੇ ਹਨ ਵਿਕਾਰ ਵਿਰਾਗ ਦੇਖ ਖਟ ਸੰਪਤੀ ਮੋਖ ਚਾ ਚਾਰੇ ਸਾਧਨੀ ਉਹਨਾਂ ਨੇ ਕਰ ਲਈ ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾ ਕੀਤੀ ਤੇ ਦੋਏ ਚੀਖ ਨੇ ਮਨ ਤੇ ਬੁੱਧ ਨੂੰ ਵੀ ਭਗਤੀ ਦੇ ਸੰਗਿਤ ਕਰ ਲਿਆ ਇਹ 16 ਸਿਗਾਰ ਉਹਨਾਂ ਨੇ ਲਾ ਲਏ ਸੋ ਤੇ ਅਸੀਦੀ ਸੁਭਾਵਕ ਸੱਚ ਮਾਣੇ ਫਿਰ ਸੇ ਜੜੀ ਉਹਨਾਂ ਨੇ ਸੱਚ ਨੇਸ਼ੇ ਕਰਕੇ ਪਿਰਪਤੀ ਦੇ ਨਾਲ ਸੇਜਾ ਦੇ ਆਨੰਦ ਨੂੰ ਮਾਣ ਲਿਆ ਆ ਭੇਸਾ ਦੇ ਨੂੰ ਦਾਹੇਤ ਪਿਆਰ ਤੋਹਣਾ ਬੂੜਾ ਗਾੜਾ ਇਹੇਤ ਪਿਆਰ ਬਹੁਤਾ ਲੱਗ ਗਿਆ ਆ ਪਿਆਰ ਗੁਰੂ ਨਾਲ ਹੋ ਰਹਿ ਸਕਾਂ ਮੈਂ ਦੇਖੇ ਪ੍ਰੀਤਮਾ ਮੈਂ ਨੀਰ ਵਾਏ ਵਾ ਚੱਲ ਜਿਉ ਬਣ ਗਏ ਗੁਰਮੁਖ ਜਾਨ ਸਿਆਣੀ ਐ ਗੁਰਮੁਖ ਗੁਰਮੁਖ ਜਾਨ ਸਿਆਣੀ ਐ ਜਿਹੜੇ ਗੁਰਮਖੰਨੇ ਨੇ ਜਾਣ ਗਿਆਨ ਦੁਆਰਾ ਸਿਆਣੀਆਂ ਜਾਣ ਲਿਆ ਆਪਣੇ ਸਰੂਪ ਨੂੰ ਜਾਣ ਆ ਗਿਆਨ ਦਾ ਹੈ ਗੁਰ ਮੇਲੀ ਗੁਣ ਚਾਰ ਗੁਣ ਗੁਰ ਮੇਲੀ ਗੁਰਾਂ ਰੋ ਜਿਆ ਸਰੂਪ ਇਸ ਨੂੰ ਮੇਲੀ ਮਲਾ ਲਿਆ ਹੈ ਗੁਣ ਚਾਰ ਜਿਹੜੇ ਗੁਣਾ ਕਰਕੇ ਚਾਰੂ ਸੁੰਦਰ ਹਨ ਜਿੰਨਾ ਕੋਲੇ ਚਾਰ ਗੁਣ ਹਨ ਵਿਰਾਗ ਵੇਖ ਅਕ ਸੰਪਤੀ ਮੋਖ ਇੱਛਾ ਇਹ ਚਾਰੇ ਗੁਣ ਹਨ ਕਰਨ ਮੁੱਤ ਮੈਤਰੀ ਇਹ ਤੇਖਾ ਜਿੰਨਾ ਕੋਲੇ ਚਾਰੇ ਗੁਣ ਹਨ ਸਰਵ ਮਨਨ ਵਿਆਸਨ ਤੇ ਤਤਮ ਦਾ ਸੋਧਨ ਇਹ ਚਾਰੇ ਗੁਣ ਜਿੰਨਾਂ ਦੇ ਪਾਸ ਹਨ ਹੋਣ ਗੁਣ ਵਾਲਿਆਂ ਨੂੰ ਗੁਣ ਜਿਨ੍ਹਾਂ ਕੋਲੇ ਸਤ ਸੰਤੋਖ ਦਾ ਧਰਮ ਵਿਚਾਰ ਗੁਣ ਜਿਹੜੇ ਗਿਆਨ ਦੀ ਪ੍ਰਾਪਤੀ ਵਾਲੇ ਚਾਰੂ ਸੁੰਦਰ ਹਨ ਉਹਨਾਂ ਨੂੰ ਮਿਲ ਲਿਆ ਸੱਚ ਮਿਲੋ ਵਰ ਕਾਮਣੀ ਸੱਚ ਮਿਲੋ ਵਰ ਕਾਮਣੀ ਸੱਚ ਨੇਚੇ ਕਰਕੇ ਮਿਲਣਾ ਕਰੋ ਵਰ ਪਤੀ ਦੇ ਨਾਲ ਇਹ ਕਾਮਣੀ ਜਗਿਆਸ ਰੂਪ ਇਸਤਰੀ ਤੇਰ ਮੋਹੀ ਰੰਗ ਲਾਏ ਜਿਨ੍ਹਾਂ ਨੂੰ ਤੇਰ ਪਤੀ ਨੇ ਮੋਈ ਮੋਤ ਕਰ ਲਿਆ ਉਹਨੂੰ ਰੰਗ ਆਨੰਦ ਲਾਇਨ ਆ ਰਿhta ਮਨ ਤਨ ਸਾਚ ਵਿਗਸਿਆ ਉਹਨਾਂ ਦਾ ਮਨ ਵੀ ਉਹਨਾਂ ਦਾ ਤਨ ਸਰੀਰ ਵੀ ਸਾਚ ਦੇ ਵਿੱਚ ਵਿਗਸਿਆ ਖੁਸ਼ ਹੋ ਗਿਆ ਹਰ ਵੇਲੇ ਆਨੰਦ ਸਾਧ ਖੇੜੇ ਨਾਲ ਰਹਿੰਦੇ ਆ ਗੁਲਾਬ ਨੂੰ ਟਹਿ ਟਹਿ ਕਰਦੇ ਹਨ ਕਦੇ ਮਰ ਜਾਂਦੇ ਨੇ ਉਦਾਸੀ ਨਹੀਂ ਹੁੰਦੀ ਕਿਸੇ ਕਸ਼ਟ ਨੂੰ ਵੇਖ ਕੇ ਮਨ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ